ਜ਼ਿਲ੍ਹਾ ਤਰਨਤਾਰਨ ਦੇ ਪੈਂਦੇ ਪਿੰਡ ਭੰਗਾਲਾ ਵਿਖੇ ਧੰਨ ਧੰਨ ਬਾਬਾ ਸੁੰਦਰ ਸਿੰਘ ਜੀ ਦੀ ਮਿੱਠੀ ਯਾਦ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਇਹ ਸਾਲਾਨਾ ਜੋੜ ਮੇਲਾ ਸੰਤ ਬਾਬਾ ਛਿੰਦਾ ਸਿੰਘ ਜੀ ਭਿੱਖੀਵਿੰਡ ਵਾਲਿਆਂ ਦੀ ਰਹਿਨੁਮਾਈ ਹੇਠ ਅਤੇ ਹੋਰ ਸੰਤ ਮਹਾਂਪੁਰਸ਼ਾਂ ਦੀ ਰਹਿਨੁਮਾਈ ਹੇਠ ਮਨਾਇਆ ਗਿਆ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਖੁੱਲ੍ਹੇ ਪੰਡਾਲਾਂ ਵਿੱਚ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਦੇਸ਼ ਦੇ ਪ੍ਰਸਿੱਧ ਰਾਗੀ ਢਾਡੀ ਕਵੀਸ਼ਰ ਜਥਿਆਂ ਨੇ ਸੰਗਤਾਂ ਨੂੰ ਗੁਰ ਇਤਿਹਾਸ ਤੋਂ ਜਾਣੂ ਕਰਵਾਇਆ।
ਤਲੀ ਉੱਤੇ ਸੀਸ, ਤਲੀ ਉੱਤੇ ਸੀਸ, ਤਾਂ ਵੀ ਜਿਸਮ ਚ ਜਾਨ ਹੈ। ਤਲੀ ਦੇ ਉੱਤੇ ਸੀਸ।
ਦੀਪ ਸਿੰਘ ਜੀ ਦੀ ਹਾਰੀ ਘਰ ਤਸਵੀਰ ਹੈ, ਦੁਨੀਆ ਦੇ ਨਾਲੋਂ, ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਹੈ, ਦੁਨੀਆ ਦੇ ਨਾਲੋਂ।
ਆਓ ਜੱਗ ਚ ਪੰਜਾਬੀਆਂ ਦੀ ਪੱਕ ਹੀ ਪਛਾਣ ਹੈ, ਤਲੀ ਉੱਤੇ ਸੀਸ, ਤਲੀ ਉੱਤੇ ਸੀਸ, ਤਾਂ ਵੀ ਜਿਸਮ ਚ ਜਾਨ ਹੈ, ਤਲੀ ਦੇ ਉੱਤੇ ਸੀਸ।
ਦੀਪ ਸਿੰਘ ਜੀ ਦੀ ਹਾਰੀ ਘਰ ਤਸਵੀਰ।
ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਸੰਗਤਾਂ ਨੇ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ।
संत ना होते जगत में तो जल मरता संसार। ਸੋ ਇਹ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਕਿ ਸੰਤ ਮਹਾਂਪੁਰਸ਼ ਜਿੰਦੇ ਸ਼ਹੀਦਾਂ ਦੀ ਇਹ ਧਰਤੀ ਹੋਣ ਕਰਕੇ ਹਰ ਰੋਜ਼ ਸ਼ਹੀਦੀ ਸਾਲਾਨਾ ਜੋੜ ਮੇਲੇ ਚੱਲਦੇ ਰਹਿੰਦੇ ਆ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ, ਨਿਊ ਪੰਜਾਬ ਨਿਊਜ਼ ਚੈਨਲ ਤੋਂ ਮੈਂ ਕੁਲਵੰਤ ਸਿੰਘ ਭੱਟੀ, ਜ਼ਿਲ੍ਹਾ ਤਰਨਤਾਰਨ। ਸੋ ਅੱਜ ਉਸ ਮਹਾਂਪੁਰਸ਼ਾਂ ਦੀ ਸੱਚਖੰਡ ਵਾਸੀ ਬਾਬਾ ਸੁੰਦਰ ਸਿੰਘ ਜੀ, ਨਗਰ ਭੰਗਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦਾ ਅਸੀਂ ਪਹੁੰਚੇ ਹਾਂ ਉਸ ਨਗਰ ਦੇ ਵਿੱਚ। ਇਸ ਨਗਰ ਦੇ ਵਿੱਚ ਜਿਹੜੇ ਉਹਨਾਂ ਦੇ ਤਪ ਸਥਾਨ ਨੇ ਤੇ ਉੱਥੇ ਸੇਵਾ ਕਰਵਾ ਰਹੇ ਨੇ ਸੰਤ ਮਹਾਂਪੁਰਖ ਬਾਬਾ ਸ਼ਿੰਦਾ ਸਿੰਘ ਜੀ। ਇਹਨਾਂ ਦੀ ਰਹਿਨੁਮਾਈ ਹੇਠ ਇਹ ਪੂਰੇ ਨਗਰ ਦੇ ਸਹਿਯੋਗ ਨਾਲ ਇੱਥੇ ਸੇਵਾ ਨਿਭਾ ਰਹੇ ਨੇ। ਸੋ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਇਹ ਮਹਾਂਪੁਰਸ਼ ਬਾਬਾ ਸੁੰਦਰ ਸਿੰਘ ਜੀ, ਇਹਨਾਂ ਦਾ ਥੋੜ੍ਹਾ ਜਿਹਾ ਸੰਖੇਪ ਜਿਹਾ ਜੀਵਨ ਦੱਸਿਆ ਜਾਵੇ।
ਪਰਮ ਸਨਮਾਨਯੋਗ
ਕੋਈ ਰੋਜ਼
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਸਾਲਾਨਾ ਜੋੜ ਮੇਲਾ ਮਹਾਂਪੁਰਖ ਬ੍ਰਹਮ ਗਿਆਨੀ ਤਪ ਬੇਟੇ ਸੱਚਖੰਡ ਵਾਸੀ ਬਾਬਾ ਸੁੰਦਰ ਸਿੰਘ ਜੀ ਦੀ ਯਾਦ ਵਿੱਚ ਸਮੂਹ ਨਗਰ ਭੰਗਾਲੇ ਦੀਆਂ ਸੰਗਤਾਂ, ਪੰਚਾਇਤ ਗ੍ਰਾਮ, ਇਲਾਕੇ ਦੀਆਂ ਸੰਗਤਾਂ ਬੜੇ ਉਤਸ਼ਾਹ ਨਾਲ ਹਰ ਸਾਲ ਦੀ ਤਰ੍ਹਾਂ ਮਨਾ ਰਹੀਆਂ ਹਨ, ਕਿਉਂਕਿ ਇੱਥੋਂ ਦੇ ਪ੍ਰਬੰਧਕ ਜਨ ਭਾਈ ਜਰਮਨਜੀਤ ਸਿੰਘ ਜੀ, ਗੁਰਤੇਜ ਸਿੰਘ ਜੀ, ਹੋਰ ਜਿੰਨੀਆਂ ਵੀ ਸੰਗਤਾਂ ਨੇ, ਸਾਰੇ ਨਗਰ ਨੇ ਤਨ ਮਨ ਧਨ ਕਰਕੇ ਸੇਵਾ ਕਰਨ ਕੀਤੀਆਂ ਨੇ। ਬਾਬਾ ਸੁੰਦਰ ਸਿੰਘ ਸਾਰਾ ਜੀਵਨ ਆਪਣਾ ਇੱਥੇ ਗੁਰੂ ਮਹਾਰਾਜ ਸੇਵਾ ਕਰਦੇ ਬਤੀਤ ਕਰਨਾ ਕੀਤਾ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਹਰ ਸਾਲ ਇੱਥੇ ਮਹਾਂਪੁਰਖਾਂ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਮਹਾਂਪੁਰਖਾਂ ਤੋਂ ਵਾਪਸ ਆਏ ਹੋਏ ਸੱਚਖੰਡ ਬਾਬਾ ਗੁਰਵੰਤ ਸਿੰਘ ਜੀ, ਜੋ ਮਿਸਲ ਸ਼ਹੀਦਾਂ ਤਰਨਾ ਦਲ ਦੇ ਜਥੇਦਾਰ ਸਨ, ਉਹਨਾਂ ਨੇ ਵਿੱਦਿਆ ਪ੍ਰਾਪਤ ਕੀਤੀ ਸੀ। ਉਹਨਾਂ ਦੇ ਮਹਾਂਪੁਰਖਾਂ ਦੇ ਇਹ ਉਪਦੇਸ਼ ਸਦਕਾ ਹੀ ਜੋੜ ਮੇਲੇ ਚੱਲਦੇ ਆ ਰਹੇ ਨੇ ਤੇ ਸੰਗਤਾਂ ਉਤਸ਼ਾਹ ਨਾਲ ਮਨਾਉਂਦੀਆਂ ਨੇ। ਸਾਰੀਆਂ ਸੰਗਤਾਂ ਤਹਿ ਦਿਲੋਂ ਧੰਨਵਾਦ।
ਬਾਬਾ ਜੀ, ਕਿੰਨਾ ਕੁ ਪੁਰਾਣਾ ਮੇਲਾ ਮਨਾ ਰਹੇ, ਅੱਜ ਕਿੰਨਵਾਂ ਮੇਲਾ ਹੋਏਗਾ?
ਇਹ ਮੇਲਾ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਸਦਕਾ ਕਰੀਬ 70-71 ਸਾਲ ਤੋਂ ਹੀ।
ਪੁਰਾਤਨ ਸਮੇਂ ਤੋਂ।
ਪੁਰਾਤਨ ਸਮੇਂ ਤੋਂ ਮਹਾਂਪੁਰਖ ਮਨਾਉਂਦੇ ਆ ਰਹੇ ਨੇ ਔਰ ਮਹਾਂਪੁਰਖ ਸੱਚਖੰਡ ਜਾਣ ਕਰਕੇ ਸਮੂਹ ਸੰਗਤਾਂ ਤੇ ਦਾਸ ਰਲ ਮਿਲ ਕੇ ਮਹਾਂਪੁਰਖਾਂ ਯਾਦ ਜੋੜ ਮੇਲੇ ਮਨਾਏ ਜਾਂਦੇ ਨੇ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੀ ਪਿਆਰੀ ਸੰਗਤ, ਇਸ ਵਿਸ਼ੇਸ਼ ਦਿਨ ਤੇ ਸੰਤ ਬਾਬਾ ਸ਼ਿੰਦਾ ਸਿੰਘ ਜੀ ਨੂੰ ਪਿੰਡ ਦੇ ਸਰਪੰਚ ਜਰਮਨ ਸਿੰਘ ਅਤੇ ਸਮੂਹ ਪ੍ਰਬੰਧਕ ਕਮੇਟੀ ਨੇ ਗੁਰੂ ਘਰ ਦੀ ਸੇਵਾ ਲਈ ਗੁਰਦੁਆਰੇ ਦੀਆਂ ਚਾਬੀਆਂ ਅਤੇ ਗੁਰੂ ਘਰ ਦੀ ਸੇਵਾ ਲਈ ਗੋਲਕ ਸਮਰਪਿਤ ਕੀਤੀ।
ਅੰਮ੍ਰਿਤਧਾਰੀ ਨਾਲ ਖੜੇ ਹੋ ਕੇ ਮਹਾਂਪੁਰਸ਼ਾਂ ਨੂੰ, ਸ਼੍ਰੀਮਾਨ ਸੰਤ ਬਾਬਾ ਸ਼ਿੰਦਾ ਸਿੰਘ ਜੀ ਹੋਣਾਂ ਨੂੰ ਇੱਕ ਸਿਰੋਪਾਓ ਤੇ ਇੱਕ ਲੋਈ ਭੇਟ ਕਰਨੀ ਹੈ। ਉਸ ਤੋਂ ਨਾਲ ਦੀ ਨਾਲ ਹੀ ਪਿੰਡ ਦੇ ਸਰਪੰਚ ਸਰਦਾਰ ਜਰਮਨ ਸਿੰਘ ਜੀ, ਇਹਨਾਂ ਦੇ ਨਾਲ ਗੁਰਦੁਆਰਾ ਸਾਹਿਬ ਸੇਵਾਦਾਰ ਨੇ ਜਿਹੜੇ, ਉਹ ਜੋ ਗੁਰਦੁਆਰਾ ਸਾਹਿਬ ਦੇ ਰਜਿਸਟਰ ਤੇ ਗੁਰੂ ਘਰ ਦੀਆਂ ਗੋਲਕ ਦੀਆਂ ਚਾਬੀਆਂ ਜਾਂ ਗੁਰਦੁਆਰਾ ਸਾਹਿਬ ਦੀਆਂ ਚਾਬੀਆਂ ਜਿਹੜੀਆਂ ਨੇ, ਉਹ ਮਹਾਂਪੁਰਸ਼ਾਂ ਨੂੰ ਸਮਰਪਿਤ ਕਰਨਗੇ। ਬਾਬਾ ਜਗੀਰ ਸਿੰਘ ਜੀ, ਉੱਪਰ ਆ ਜਾਓ ਤੁਸੀਂ ਵੀ। ਬਾਬਾ ਸ਼ਿੰਦਰ ਸਿੰਘ ਜੀ ਫਤਿਹਗੜ੍ਹ ਸਭਰਾਵਾਂ ਵਾਲੇ ਮਹਾਂਪੁਰਸ਼, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਉਹਨਾਂ ਜ਼ਰੂਰ ਆਉਣਾ ਸੀ, ਪਰ ਬੜੌਦੇ ਸਰਹਾਲੀ ਸਾਹਿਬ ਸੰਪਰਦਾ ਦੇ ਕੋਈ ਜਥੇਦਾਰ ਅਕਾਲ ਚਲਾਣਾ ਕੀਤੇ, ਉਹਨਾਂ ਦੀ ਅੰਤਮ ਅਰਦਾਸ ਹੈ, ਇਸ ਕਰਕੇ ਮਹਾਂਪੁਰਸ਼ ਉੱਥੇ ਗਏ ਨੇ, ਵਾਪਸ ਨਹੀਂ ਆਏ, ਰਾਤ ਹੀ ਗਏ ਹੈਗੇ ਨੇ। ਸੋ ਉਹਨਾਂ ਮਹਾਂਪੁਰਸ਼ਾਂ ਵੱਲੋਂ ਹੀ ਗੁਰੂ ਘਰ ਦੇ ਸੇਵਾਦਾਰ ਔਰ ਦਾਸ ਨੂੰ ਹੀ ਹਾਜ਼ਰੀ ਲਗਾਉਣਗੇ। ਨਾਲ ਹੋਰ ਵੀ ਗੁਰੂ ਕੀਆਂ ਨਿਹੰਗ ਸਿੰਘ ਲੜ ਦੀਆਂ ਫੌਜਾਂ, ਬਾਬਾ ਰਾਣਾ ਜੀ ਔਰ ਗੁਰੂ ਕੇ ਆ ਜਿਹੜੇ ਸਿੰਘ ਹੁੰਦੇ ਨਾ ਬਾਬਾ ਜੀ, ਇਹਨਾਂ ਦਾ ਨਾਮ ਹੁੰਦਾ ਦਰਸ਼ਨੀ ਸਿੱਖ। ਆ ਜਿਹੜੇ ਸ਼ਸਤਰ ਲੈ ਕੇ ਖੜੇ ਨੇ ਜਾਂ ਚੌਰ ਸਾਹਿਬ ਚੜਾ ਰਹੇ ਨੇ, ਇਹ ਗੁਰੂ ਕੇ ਦਰਸ਼ਨੀ ਸਿੱਖ ਹੁੰਦੇ ਆ। ਦਰਸ਼ਨੀ ਸਿੱਖਾਂ ਨੂੰ ਮੈਂ ਬੇਨਤੀ ਕਰਾਂਗਾ, ਆਪ ਜੀ ਵੀ ਤਿੰਨੋਂ ਜਾਣੇ ਉੱਪਰ ਆ ਜਾਓ, ਦੋ ਅੱਗੇ ਖੜੇ ਨੇ, ਜੇ ਹੋਰ ਵੀ ਇਹਨਾਂ ਦੇ ਨਾਲ ਦੇ ਹੋਣ, ਸਾਰੇ ਨਾਲ ਹੋ ਕੇ ਆਪਾਂ ਇੱਕ ਸਿਰੋਪਾਓ ਤੇ ਲੋਈ ਖੋਲ ਕੇ ਫੜਾਓ ਨਾ ਬਾਬਾ ਜੀ ਨੂੰ।
ਸਤਨਾਮ, ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਨਾਮ, ਸਤਨਾਮ।
ਜੋ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸੰਤ ਬਾਬਾ ਸੁੰਦਰ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰ ਅਕਾਲ, ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ। ਲੜਦੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਗੁਰ ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਅਕਾਲ। ਤੇਗ ਤੇਗ ਫਤਿਹ ਖਾਲਸੇ ਦੀ। ਸ਼੍ਰੀਮਾਨ ਸੰਤ ਬਾਬਾ ਸੁੰਦਰ ਸਿੰਘ ਜੀ ਦਾ ਪਵਿੱਤਰ ਸਥਾਨ, ਨਿਹੰਗ ਸਿੰਘਾਂ ਦੀ ਖਾਲਸਾ ਛਾਉਣੀ ਹੋ ਗਈ। ਸੋ ਚੜ੍ਹਦੀ ਕਲਾ।
ਇਸ ਸਥਾਨ ਦੇ ਮੁੱਖ ਸੇਵਾਦਾਰ ਸ੍ਰੀਮਾਨ ਸੰਤ ਬਾਬਾ ਸ਼ਿੰਦਾ ਸਿੰਘ ਜੀ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ, ਆਪ ਜੀ ਆਏ ਹੋਏ ਮਹਾਂਪੁਰਸ਼ਾਂ ਦਾ ਸਤਿਕਾਰ ਕਰੋ, ਸਿਰੋਪਾਉ ਦਿਓ। ਸਭ ਤੋਂ ਪਹਿਲਾਂ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਕੁਲਦੀਪ ਸਿੰਘ ਜੀ ਉਹਨਾਂ ਨੂੰ ਲਿਆਓ ਸਿੰਘ ਜੀ, ਅੱਗੇ ਲਿਆ ਕੇ ਸਿਰੋਪਾਉ ਤੇ ਲੋਈ ਦਿਓ ਮਹਾਂਪੁਰਸ਼ਾਂ ਦਾ। ਵੱਡੇ ਤੋਂ ਬਾਅਦ ਦੇ ਵਿੱਚ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਸ਼ਾਂ ਦਾ, ਬਾਬਾ ਰਾਣਾ ਜੀ ਮਹਾਂਪੁਰਸ਼ਾਂ ਦੇ ਗੜਵਈ, ਜਿੰਨੀ ਫੌਜ ਆਈ ਆ ਨਾ ਖੁਸ਼ੀ ਵਿੱਚ ਸਾਰਿਆਂ ਨੂੰ ਖੱਟੇ ਸਿਰੋਪਾਉ ਦੇ ਕੇ ਨਵਾਜੋ। ਬਾਬਾ ਜੀ ਜਥੇਦਾਰ ਜਗੀਰ ਸਿੰਘ ਜੀ ਉਹਨਾਂ ਦਾ ਸਤਿਕਾਰ ਕਰੋ। ਬਾਬਾ ਜੀ ਸਰਬਾਨ ਲਓ ਅੱਗੇ ਜਾ ਕੇ ਉਧਰ ਮਹਾਂਪੁਰਸ਼ਾਂ ਤੋਂ ਆ ਸਤਿਕਾਰ ਲਓ ਉਧਰ। ਬੋਲੇ ਸੋ ਨਿਹਾਲ। ਹਾਂਜੀ ਹਾਂਜੀ ਭਾਈ ਜੀ ਸਿਰੋਪਾਉ ਦੇ ਜੋ ਬਾਬਾ ਜੀ ਹੱਲੇ ਨਾਲ ਹੀ ਕੁਝ ਨੂੰ ਵੱਡੇ ਮਹਾਂਪੁਰਸ਼ਾਂ ਨੂੰ ਫੜਾਓ ਨਾਲ ਦੇ ਜਾ ਕੇ। ਬਾਬਾ ਜੀ ਬਾਬਾ ਕੁਲਦੀਪ ਸਿੰਘ ਜੀ ਆਪ ਜੀ ਵੀ ਨਾਲ ਹੋ ਕੇ ਸਿਰੋਪਾਉ ਦਿਓ, ਹੱਲੇ ਦੇ ਨਾਲ ਪਹਿਰਾ ਹੋ ਜਾਊਗਾ।
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ।
ਖੋਲ ਕੇ ਫੜਾਓ ਸਿੰਘੋ ਜਲਦੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਨੇ ਮਿਹਰਬਾਨੀ ਕਰਕੇ ਉਹਨਾਂ ਨੂੰ ਬੰਦ ਕਰ ਦਿਓ। ਦੋਨੋਂ ਹੱਥ ਜੋੜ ਕੇ ਖੜੇ ਹੋਣਾ ਆਪ ਜੀਆਂ ਨੇ ਅਰਦਾਸ ਵਿੱਚ। ਇਹ ਅਰਦਾਸ ਗੁਰੂ ਕੇ ਪਿਆਰਿਓ ਹਾਜ਼ਰੀ ਦਾ ਪੀਰੀਅਡ ਹੁੰਦਾ ਵਾ, ਤੇ ਇਸ ਅਰਦਾਸ ਦੇ ਵਿੱਚ ਝੋਲੀਆਂ ਫੈਲਾ ਕੇ ਖੜੇ ਹੋਇਓ। ਜੋ ਗੁਰੂ ਤੋਂ ਮੰਗੋਗੇ, ਜੇ ਅੰਦਰ ਭਾਵਨਾ ਹੋਊਗੀ ਤੇ ਸਤਿਗੁਰੂ ਜੀ ਬਖਸ਼ਿਸ਼ ਕਰਕੇ ਜ਼ਰੂਰ ਉਹ ਦਾਤਾਂ ਦੇ ਕੇ ਨਵਾਜ ਕੇ ਤੁਹਾਨੂੰ ਤੋਰਨਗੇ ਜੀ। ਸਾਰੇ ਨਗਰ ਦੀ ਸੰਗਤ ਦਾ, ਨਗਰ ਦੀ ਪੰਚਾਇਤ ਦਾ, ਸਰਪੰਚ ਜਰਮਨ ਸਿੰਘ ਜੀ,
ਸਤਨਾਮ
ਇਸ ਮੌਕੇ ਸਮੂਹ ਪ੍ਰਬੰਧਕ ਕਮੇਟੀ ਅਤੇ ਸਰਪੰਚ ਜਰਮਨ ਸਿੰਘ ਜੀ ਨੂੰ ਸੰਤ ਬਾਬਾ ਸ਼ਿੰਦਾ ਸਿੰਘ ਜੀ ਨੇ ਗੁਰੂ ਘਰ ਦੀ ਬਖਸ਼ਿਸ਼ ਸਿਰਪਾਉ ਪਾ ਕੇ ਸਨਮਾਨਿਤ ਕੀਤਾ।
ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਸਤਨਾਮ।
ਇਹ ਸਾਧ ਸੰਗਤ ਜੀ ਬੜੇ ਸੁਨਹਿਰੀ ਪਲ ਹੁੰਦੇ ਨੇ ਜੋ ਮਹਾਂਪੁਰਸ਼ਾਂ ਨੂੰ ਸੇਵਾ ਸੌਂਪੀ ਹੈ, ਵੱਡੀ ਗੱਲ ਹੈ। ਸਤਿਗੁਰੂ ਜੀ ਮਿਹਰ ਕਰਨ, ਸੱਚੇ ਪਾਤਸ਼ਾਹ ਜੀ ਇਹ ਸੇਵਾ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਚੱਲਦੀ ਰਹੇ। ਆਓ ਇੱਕ ਸਨੈਪ ਕਰਾਈਏ, ਫਿਰ ਅਰਦਾਸ ਸ਼ੁਰੂ ਕਰੀਏ ਜੀ।
ਦਾਸ ਸਾਰੀਆਂ ਸੰਗਤਾਂ ਰਿਣੀ ਹੈ, ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਹੈ ਕਿ ਰੋਜ਼ ਆਣ ਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਹਾਜ਼ਰੀ ਭਰਦਿਆਂ ਹੋਇਆਂ ਨਾਮ ਵੀ ਜਪਿਆ ਕਰੀਏ ਤੇ ਤਨ ਮਨ ਕਰਕੇ ਸੇਵਾਵਾਂ ਕਰਨੀਆਂ। ਦਾਸ ਸਾਰੀਆਂ ਸੰਗਤਾਂ ਨੂੰ ਧੰਨਵਾਦ ਕਰਦਾ ਹੈ। ਕੋਟਨ ਕੋਟ ਧੰਨਵਾਦ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸੁਖ ਆਸਣ ਹੋ ਰਿਹਾ ਤੇ ਕੜਾਹ ਪ੍ਰਸਾਦ ਦੇਗ ਵਰਤ ਰਹੀ ਹੈ। ਇਸ ਕਰਕੇ ਸਾਰੀਆਂ ਸੰਗਤਾਂ 2-4 ਮਿੰਟ ਵਾਸਤੇ ਆਪਾਂ ਵਾਹਿਗੁਰੂ ਨਾਮ ਦਾ ਗੁਰਮੰਤਰ ਦਾ ਸਿਮਰਨ ਕਰੀਏ। ਕੜਾਹ ਪ੍ਰਸਾਦ ਵਰਤ ਗਿਆ ਤਾਂ ਫਿਰ ਅਰਦਾਸ ਸਤਿਗੁਰਾਂ ਦੇ ਪਵਿੱਤਰ ਚਰਨਾਂ ਵਿੱਚ ਸਮਾਪਤੀ ਵੀ ਹੋਵੇਗੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ।
ਸਤਿਨਾਮ ਸਤਿਨਾਮ ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ, ਹਰ
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ।
ਰਾਮ ਨਾਮ।